ਸਤਿ ਸ਼੍ਰੀ ਅਕਾਲ ਦੋਸਤੋ। ਸਰ, ਅੱਜ ਆਪਾਂ ਗੱਲ ਕਰਾਂਗੇ ਜ਼ੋਨ ਡੀਅਰ ਬਵੰਜਾ ਦਸ ਤੇ ਅੱਠ ਸੌ ਪਚਵੰਜਾ ਜਿਹੜਾ ਨਵਾਂ ਆਇਆ ਪ੍ਰੋਟੈਕ, ਇਹਨਾਂ ਚੋਂ ਕਿਹੜਾ ਟਰੈਕਟਰ ਬੈਸਟ ਹੈ ਸੁਪਰ ਸੀਡਰ ਲਈ, ਕਿਹੜੇ ਦੀ ਕਿੰਨੀ ਲਿਫਟ ਕਪੈਸਿਟੀ ਹੈ, ਕਿੰਨੇ ਐਚਪੀ ਹੈ, ਉਹਦੇ ਬਾਰੇ ਸਾਰੇ ਬਾਰੇ ਆਪਾਂ ਵਿਸਤਾਰਪੂਰਵਕ ਗੱਲ ਕਰਾਂਗੇ। ਵੀਡੀਓ ਚੰਗੀ ਲੱਗੀ ਪੇਜ ਨੂੰ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, YouTube ਤੇ ਦੇਖਿਆ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਆਪਾਂ ਗੱਲ ਕਰੀਏ ਬਵੰਜਾ ਦਸ ਜ਼ੋਨ ਡੀਅਰ ਤੇ ਸਵਰਾਜ ਅੱਠ ਸੌ ਪਚਵੰਜਾ ਪ੍ਰੋਟੈਕ ਪੱਚੀ ਮਾਡਲ ਬਾਰੇ। ਸੁਪਰ ਸੀਡਰ ਲਈ ਪੰਜਾਹ ਐਚਪੀ ਤੋਂ ਜਿਹੜੇ ਉੱਪਰ ਦੇ ਸਾਰੇ ਹੀ ਟਰੈਕਟਰ ਵਧੀਆ ਨੇ। ਆਪਾਂ ਕਿਸੇ ਵੀ ਟਰੈਕਟਰ ਨੂੰ ਇਹ ਨਹੀਂ ਕਹਿ ਸਕਦੇ ਵੀ ਮਾੜਾ ਹੈ ਟਰੈਕਟਰ। ਜਿਹੜੇ ਪੰਜਾਹ ਐਚਪੀ ਤੋਂ ਉੱਪਰ ਨੇ ਸਾਰੇ ਟਰੈਕਟਰ ਵਧੀਆ ਨੇ, ਬਸ ਲਿਫਟ ਕਪੈਸਿਟੀ ਦਾ ਥੋੜਾ ਜਿਹਾ ਚੱਕਰ ਆ। ਜਿਹੜੇ ਦੀ ਲਿਫਟ ਕਪੈਸਿਟੀ ਜ਼ਿਆਦਾ ਹੈ ਉਹ ਟਰੈਕਟਰ ਬੈਸਟ ਹੈ ਸੁਪਰ ਸੀਡਰ ਲਈ। ਜ਼ੋਨ ਡੀਅਰ ਬਵੰਜਾ ਦਸ ਦਾ ਤੇ ਅੱਠ ਸੌ ਪਚਵੰਜਾ ਪ੍ਰੋਟੈਕ ਦਾ ਕੀ ਫਰਕ ਹੈ, ਕਿਹੜੀ ਚੀਜ਼ ਦਾ ਫਰਕ ਹੈ, ਉਹਦੇ ਬਾਰੇ ਗੱਲ ਕਰਦੇ ਹਾਂ ਆਪਾਂ। ਬਵੰਜਾ ਦਸ ਜਿਹੜਾ ਉਹ ਪੰਜਾਹ ਐਚਪੀ ਦਾ ਟਰੈਕਟਰ ਹੈ, ਜਿਹੜਾ ਜ਼ੋਨ ਡੀਅਰ ਬਵੰਜਾ ਦਸ ਆ ਉਹ ਪੰਜਾਹ ਐਚਪੀ ਦਾ ਟਰੈਕਟਰ ਹੈ। ਸਵਰਾਜ ਆ ਜਿਹੜਾ ਅੱਠ ਸੌ ਪਚਵੰਜਾ ਨਵਾਂ ਮਾਡਲ ਅੜਤਾਲੀ ਤੋਂ ਬਵੰਜਾ ਐਚਪੀ ਦਾ ਟਰੈਕਟਰ ਹੈ, ਉਹ ਮਾਡਲਾਂ ਦੇ ਹਿਸਾਬ ਨਾਲ ਅੜਤਾਲੀ ਤੋਂ ਬਵੰਜਾ ਐਚਪੀ ਦਾ ਟਰੈਕਟਰ ਹੈ। ਬਵੰਜਾ ਦਸ ਦੀ ਲਿਫਟ ਕਪੈਸਿਟੀ ਦੋ ਹਜ਼ਾਰ ਕੇਜੀ ਹੈ ਤੇ ਸਵਰਾਜ ਦੀ ਪੱਚੀ ਸੌ ਕੇਜੀ ਹੈ। ਜਿਹੜਾ ਨਵਾਂ ਮਾਡਲ ਹੈ ਪ੍ਰੋਟੈਕ, ਉਹਦੀ ਪੱਚੀ ਸੌ ਕੇਜੀ ਲਿਫਟ ਕਪੈਸਿਟੀ ਹੈ ਤੇ ਜ਼ੋਨ ਡੀਅਰ ਬਵੰਜਾ ਦਸ ਦੀ ਦੋ ਹਜ਼ਾਰ ਲਿਫਟ ਕਪੈਸਿਟੀ ਹੈ। ਤੇ ਟਰਾਂਸਮਿਸ਼ਨ ਦੀ ਗੱਲ ਕਰੀਏ ਆਪਾਂ, ਜ਼ੋਨ ਡੀਅਰ ਦੇ ਕਲਰ ਸ਼ਿਫਟ ਹੁੰਦਾ, ਇਹਦੇ ਸਵਰਾਜ ਦੇ ਸਲਾਈਡਿੰਗ ਐਕਸ ਕਾਸਟੈਂਟ ਮੈਸ। ਇਹਦੀ ਆਪਾਂ ਪੀਟੀਓ ਦੀ ਗੱਲ ਕਰੀਏ ਵੀ ਪੀਟੀਓ ਕਿੰਨੇ ਐਚਪੀ ਆ, ਜ਼ੋਨ ਡੀਅਰ ਕੱਢਦਾ ਬਵੰਜਾ ਪੁਆਇੰਟ ਪੰਜ ਐਚਪੀ, ਜ਼ੋਨ ਡੀਅਰ ਕੱਢਦਾ ਬਿਆਲੀ ਪੁਆਇੰਟ ਪੰਜ ਐਚਪੀ, John Deere PTO HP ਕੱਢਦਾ ਬਿਆਲੀ ਪੁਆਇੰਟ ਪੰਜ ਤੇ ਸਵਰਾਜ ਕੱਢਦਾ ਬਿਆਲੀ ਪੁਆਇੰਟ ਨੌਂ ਐਚਪੀ। ਜਿਹੜਾ ਨਵਾਂ ਮਾਡਲ ਆ ਉਹ ਬਿਆਲੀ ਪੁਆਇੰਟ ਨੌਂ ਐਚਪੀ ਪੀਟੀਓ ਪਾਵਰ ਜਿਹੜੀ ਜਨਰੇਟ ਕਰਦਾ। ਬਵੰਜਾ ਦਸ ਇਹਦਾ ਪੰਜਾਹ ਐਚਪੀ ਦਾ ਇੰਜਣ ਤੇ ਦੋ ਹਜ਼ਾਰ ਕੇਜੀ ਦੀ ਲਿਫਟ ਕਪੈਸਿਟੀ ਦੇ ਨਾਲ ਸੁਪਰ ਸੀਡਰ ਆਰਾਮ ਨਾਲ ਖਿੱਚਦਾ, ਆਸਾਨੀ ਨਾਲ ਖਿੱਚਦਾ। ਹੋਰ ਸਪੀਡ 'ਚ ਆ ਗਿਆ ਟਰੈਕਟਰ ਇਹ, ਇਹਨੂੰ ਕੋਈ ਦਿੱਕਤ ਨਹੀਂ ਆਉਂਦੀ। ਪੰਜਾਹ ਐਚਪੀ ਤੋਂ ਉੱਪਰ ਦਾ ਇੰਜਣ ਇਹਦਾ ਤੇ ਲਿਫਟ ਕਪੈਸਿਟੀ ਦੀ ਜਿਹੜੀ ਗੱਲ ਆ ਉਹ ਦੋ ਹਜ਼ਾਰ ਕੇਜੀ ਇਹਦੀ, ਕੋਈ ਇਹਨੂੰ ਦਿੱਕਤ ਨਹੀਂ ਆਉਂਦੀ, ਵਧੀਆ ਆਸਾਨੀ ਨਾਲ ਖਿੱਚਦਾ। ਸਵਰਾਜ ਦੀ ਆਪਾਂ ਗੱਲ ਕਰੀਏ, ਸਵਰਾਜ ਪ੍ਰੋਟੈਕ ਮਾਡਲ ਪੱਚੀ ਸੌ ਕੇਜੀ ਲਿਫਟ, ਬਿਆਲੀ ਤੋਂ ਪੱਚੀ ਸੌ ਕੇਜੀ ਲਿਫਟ, ਅੜਤਾਲੀ ਤੋਂ ਬਵੰਜਾ ਐਚਪੀ ਦਾ ਇੰਜਣ ਆ ਜਿਹੜਾ ਐਚਪੀ ਹੈ। ਟਰੈਕਟਰ ਦੋਵੇਂ ਸੁਪਰ ਸੀਡਰ ਲਈ ਬੈਸਟ ਨੇ। ਲਿਫਟ ਕਪੈਸਿਟੀ ਦਾ ਥੋੜਾ ਮੋਟਾ ਫਰਕ ਹੋ ਸਕਦਾ, ਅੰਤਰ ਹੋ ਸਕਦਾ ਇਹਨਾਂ 'ਚ। ਆਪਾਂ ਦੋਵੇਂ ਟਰੈਕਟਰਾਂ 'ਚੋਂ ਇੱਕ ਇਹ ਟਰੈਕਟਰ ਆਪਾਂ ਇਹ ਨਹੀਂ ਕਹਿ ਸਕਦੇ ਵੀ ਆਹ ਟਰੈਕਟਰ ਚੰਗਾ ਜਾਂ ਮਾੜਾ। ਦੋਵੇਂ ਟਰੈਕਟਰ ਇੱਕ ਦੂਜੇ ਨੂੰ ਟੱਕਰ ਦਿੰਦੇ ਨੇ, ਦੋਵੇਂ ਟਰੈਕਟਰ ਸੁਪਰ ਸੀਡਰ ਲਈ ਬੈਸਟ ਨੇ, ਦੋਵੇਂ ਟਰੈਕਟਰ ਇੱਕ ਦੂਸਰੇ ਦਾ ਮੁਕਾਬਲਾ ਕਰਦੇ ਨੇ। ਆਪਾਂ ਦੋਵਾਂ 'ਚੋਂ ਇੱਕ ਇੱਕ ਟਰੈਕਟਰ ਨੂੰ ਵੀ ਇਹ ਨਹੀਂ ਕਹਿ ਸਕਦੇ ਵੀ ਆਹ ਟਰੈਕਟਰ ਜਿਹੜਾ ਸੁਪਰ ਸੀਡਰ ਲਈ ਬੈਸਟ ਆ, ਕਿਉਂਕਿ ਦੋਵੇਂ ਟਰੈਕਟਰ ਸੁਪਰ ਸੀਡਰ ਲਈ ਬੈਸਟ ਨੇ। ਕਿਸੇ ਗੱਲੋਂ ਕੋਈ ਟਰੈਕਟਰ ਕਿਸੇ ਗੱਲੋਂ ਮਾੜਾ ਨਹੀਂ ਹੈਗਾ, ਦੋਵੇਂ ਇੱਕ ਦੂਜੇ ਦੀ ਟੱਕਰ ਦੇ ਟਰੈਕਟਰ ਨੇ। ਬਾਕੀ ਬਈ ਚਲਾਉਣ ਵਾਲੇ ਦੇ ਸਾਰੇ ਹਨਾ, ਡਰਾਈਵਰ ਦੇ ਸਾਰੇ ਆ। ਸੁਪਰ ਸੀਡਰ ਅੱਠ ਫੁੱਟਾ ਨੌਂ ਫੁੱਟਾ ਆਸਾਨੀ ਨਾਲ ਇਹ ਖਿੱਚਦੇ ਨੇ ਇਹ ਟਰੈਕਟਰ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ। ਮਿਲਾਂਗੇ ਅਗਲੀ ਵੀਡੀਓ 'ਚ। ਜਿਹੜੇ ਵੀਰ ਕੋਲੇ ਪ੍ਰੋਟੈਕ ਅੱਠ ਸੌ ਪਚਵੰਜਾ ਉਹ ਵੀ ਜ਼ਰੂਰ ਦੱਸਿਓ, ਬਵੰਜਾ ਦਸ ਹੈ ਉਹ ਵੀ ਜ਼ਰੂਰ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਕਿਸੇ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਕਿਹੜੀ ਦਾ, ਤੇ ਪਚਵੰਜਾ ਵਾਲੇ ਵੀ ਜ਼ਰੂਰ ਦੱਸਿਓ ਜਿਹੜੇ ਭਰਾ ਚਲਾ ਰਹੇ ਨੇ ਸੁਪਰ ਸੀਡਰ ਵੀ ਤੁਹਾਨੂੰ ਕੀ ਦਿੱਕਤ ਆਉਂਦੀ ਹੈ। ਤੇ ਬਾਈ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫੋਲੋ। ਮਿਲਾਂਗੇ ਅਗਲੀ ਵੀਡੀਓ 'ਚ, ਧੰਨਵਾਦ।